ਗੁੱਡ ਮਾਰਨਿੰਗ ਦੋਸਤੋ, ਕੀ ਹਾਲ ਚਾਲ? ਲਓ ਜੀ, ਦਿਨ ਦੀ ਸ਼ੁਰੂਆਤ ਹੋ ਗਈ ਹੈ ਤੇ ਆਪਾਂ ਆ ਗਏ ਆ ਬਾਹਰ ਤੇ ਇੱਥੇ ਨਾਲ ਆ ਗਏ ਨੇ ਮੇਰੇ ਪਿਆਰੇ ਪਿਆਰੇ ਬੱਚੇ। ਆਜੋ ਮਿਲਾਵਾਂ, ਆਜੋ ਬਈ, ਆਜੋ ਆਜੋ ਆਜੋ, ਭੱਜ ਕੇ ਆਜੋ। ਇਹ ਪੂਰੀ ਹੈ, ਠੀਕ ਹੈ, ਇਹ ਪੂਰੀ ਹੈ। ਆ ਛੋਟੀ ਛੋਰੀ ਬਸ, ਆ ਛੁਰਲੀ ਹੈ, ਆ ਛੁਰਲੀ ਹੈ, ਆ ਭੂਰਾ ਸਿਉਆ, ਆ ਕਾਕੂ ਆ, ਇੱਕ ਨਿਕੜੋ ਆ, ਨਿਕੜੋ ਮੈਨੂੰ ਪਤਾ ਨਹੀਂ ਕਿੱਥੇ। ਠੀਕ ਹੈ ਜੀ, ਇਹ ਮੇਰੇ ਬੱਚੇ ਹੈ ਜੀ। ਬਸ ਜੇ ਲੜਾਈ ਕੀਤੀ ਹਿਸਾਬ ਲਾ ਲਿਓ। ਆ ਸ਼ੈਪੂ ਆ ਮੇਰਾ ਬੱਚਾ। ਤੇ ਦਿਨ ਦੀ ਸ਼ੁਰੂਆਤ ਬੱਚਿਆਂ ਦੇ ਨਾਲ ਹੋਈ ਔਰ ਮੈਂ ਚੱਲਿਆ ਪ੍ਰਿੰਟ ਲੈਣ ਵਾਸਤੇ ਸਕ੍ਰਿਪਟ ਦਾ, ਕਿਉਂਕਿ ਨਵੀਂ ਮੂਵੀ ਸ਼ੁਰੂ ਕਰਨੀ ਹੈ। ਨਵੀਂ ਮੂਵੀ ਨਹੀਂ ਹੈ, ਮੂਵੀ ਚੱਲ ਰਹੀ ਹੈ, ਆਪਣਾ ਜਿਹੜਾ ਸੀਰੀਅਲ ਚੱਲ ਰਿਹਾ ਮੁਕਲਾਵਾ, ਉਹਦਾ ਐਪੀਸੋਡ ਅਗਲੇ ਜਿਹੜੇ ਹੈਗੇ ਉਹ ਪ੍ਰਿੰਟ ਕਢਵਾਉਣ ਚੱਲੇ ਸਕ੍ਰਿਪਟ ਦੇ, ਤੇ ਪ੍ਰਿੰਟ ਦਿਖਾਉਂਦੇ ਤੁਹਾਨੂੰ। ਅਲੱਗ ਅਲੱਗ ਕਰ ਦੂਗਾ। ਲਓ ਜੀ, ਪ੍ਰਿੰਟ ਆਪਾਂ ਲੈ ਲਏ ਨੇ। ਮੈਂ ਦੇਖੋ ਮੁਕਲਾਵਾ, kikker singh ਕਿੱਕਰ ਦੀ ਘਰ ਵਾਲੀ ਤੇ ਹੋਰ ਸਾਰੇ ਕਰੈਕਟਰ ਜਿੰਨੇ ਵੀ ਕਿਰਦਾਰ ਨੇ। ਹੁਣ ਇਹ ਦੋ ਸਕ੍ਰਿਪਟਾਂ ਦੋ ਤਿੰਨ ਐਪੀਸੋਡ ਦੀਆਂ ਕੱਢ ਲਈਆਂ ਨੇ ਤੇ ਹੁਣ ਇਹ ਕਾਗਜ਼ ਤੇ ਲਿਖੀ ਹੋਈ ਲਾਈਨ ਨੂੰ, ਇਹਨਾਂ ਲਾਈਨਾਂ ਨੂੰ ਕਿਸ ਤਰੀਕੇ ਦੇ ਨਾਲ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ, ਇਹ ਫਿਰ ਤੁਹਾਨੂੰ ਬਾਅਦ ਚ ਦਿਖਾਉਂਦੇ।
ਬਾਈ ਆ ਪੈ ਗਈ ਟਰਾਲੀ?
ਹਾਂ ਹਾਂ ਬਾਈ, ਪੈ ਗਈ ਪੈ ਗਈ।
ਚੱਲ ਜਿਹੜੀ ਅੱਗੇ ਟਰਾਲੀ ਆਊਗੀ ਨਾ।
ਲਓ ਜੀ ਗੁਰਭੇਜ ਜੀ, ਸਤਿ ਸ਼੍ਰੀ ਅਕਾਲ। ਪਹਿਲੀ ਵਾਰੀ ਤੁਸੀਂ ਮੁਕਲਾਵਾ ਦੇ ਸੈੱਟ ਤੇ ਆਏ ਹੋ ਓਕੇ ਜੱਟਾ ਰਿਕਾਰਡ ਚੈਨਲ ਤੇ, ਤੁਹਾਡਾ ਬਹੁਤ ਬਹੁਤ welcome.
Thank you ਜੀ।
ਤੇ ਮੈਂ ਸੁਣਿਆ ਤੁਹਾਡਾ ਕਿਰਦਾਰ ਬਹੁਤ ਘੈਂਟ ਹੈ ਹੈ
ਇਹਦੇ ਚ। ਤੁਸੀਂ ਦੱਸਣਾ ਜੀ।
ਇਹ ਤਾਂ ਹੁਣ ਤੁਸੀਂ ਉਭਾਰਨਾ ਹੈ ਔਰ ਇਹ ਆਪਾਂ ਨੂੰ ਪਤਾ ਹੈ ਵੀ ਨਹੀਂ ਕੋਸ਼ਿਸ਼ ਨਹੀਂ, ਸਾਨੂੰ ਪਤਾ ਹੈ ਬੰਦਾ ਘੈਂਟ ਐਕਟਰ ਹੈ। ਔਰ ਇਹਨਾਂ ਨੂੰ ਤੁਸੀਂ ਬੀਬੀ ਰਜਨੀ ਤੇ ਵਾਰਨਿੰਗ ਤੇ ਇਲਤੀ ਤੇ ਹੁਣ ਇੱਕ ਫਿਲਮ ਆ ਰਹੀ ਹੈ ਸਰਦਾਰ ਜੀ, ਉਹਨਾਂ ਦੇ ਵਿੱਚ ਇਹਨਾਂ ਨੂੰ ਦੇਖਿਆ। ਤੇ ਅੱਜ ਇਹ ਮੇਰੇ ਬਹੁਤ ਪਿਆਰੇ ਤੇ ਪੁਰਾਣੇ ਮਿੱਤਰ ਨੇ। ਅੱਜ ਅਸੀਂ ਮੁਕਲਾਵਾ 'ਚ ਕੰਮ ਕਰ ਰਹੇ ਹਾਂ ਹੁਣ ਇਕੱਠੇ। ਤੇ ਬਾਕੀ ਹੁਣ ਤੁਹਾਨੂੰ ਇਹਨਾਂ ਨੂੰ ਜਦੋਂ ਇਹ ਪ੍ਰੋਪਰ ਰੈਡੀ ਹੋ ਗਏ ਤੁਹਾਨੂੰ ਫਿਰ ਉਸ ਤੋਂ ਬਾਅਦ ਮਿਲਾਉਂਦੇ ਹਾਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਦਿਖਾਉਂਦੇ ਤੁਹਾਨੂੰ ਕਲਾਕਾਰਾਂ ਦਾ ਗਾਹ, ਆਹ ਦੇਖੋ। ਹੈਲੋ
ਹੈਲੋ, ਹਾਈ ਗਾਇਸ, ਕੀ ਹਾਲ ਚਾਲ ਨੇ? ਮੈਂ ਕਹਿ ਰਹੀ ਹਾਂ ਮੇਰੇ ਪੁਰਾਣਾ ਸੂਟ
ਥੋੜਾ ਇੱਧਰ ਨੂੰ ਕਰਕੇ, ਗੱਡੀ ਟੇਢੀ ਲੱਗੀ ਪਈ ਐ। ਗੱਡੀ ਤੇ ਗੱਡੀਆਂ ਵੱਜੀਆਂ, ਬਿੱਲੋ ਤੇਰਾ ਰੂਪ ਦੇਖ ਕੇ ਉਹ ਵਾਲੀ ਗੱਲ ਹੋਈ ਪਈ ਅੱਜ ਸਾਡੇ ਤੇ ਗੱਡੀਆਂ 'ਚ ਗੱਡੀਆਂ।
ਹਾਂ,
ਕੀ ਕੀ ਕਿਹੜੀ ਦੀਦੀ
ਇਹ ਆ ਲਓ। ਕੀ ਕਰਨਾ ਮੇਰੇ ਗੱਡੀ ਚੋਂ? ਲਓ ਜੀ,
ਮੈਂ ਚੂੜੀਆਂ ਪਾ ਲਾ ਖਰਚੀ ਮੈਨੂੰ ਚੂੜੀਆਂ ਪਾ ਲਾ।
ਲਓ ਜੀ, ਇੱਧਰ ਮਿਲੋ, ਅ ਕੀ ਨਾਂ ਲੈਂਦੇ ਹੈਗੇ, ਜਸਵਿੰਦਰ ਸਿੰਘ ਲਫ਼ਜ਼ ਨੂੰ। ਇਹ ਬਹੁਤ ਅੱਛੇ ਪੋਇਟਿਕ ਨੇ ਔਰ ਨਾਲ ਨਾਲ ਆਪਣੇ ਇਹਦੇ ਵਿੱਚ ਕਿੱਕਰ ਸਿੰਘ ਦੇ ਸਾਲੇ ਦਾ ਕਰੈਕਟਰ ਨਿਭਾ ਰਹੇ ਨੇ, ਵੱਡੇ ਸਾਲੇ ਦਾ, ਭਰਾ ਦਾ।
ਮੇਰੇ ਭਰਾ। ਹਾਂਜੀ, ਪੱਗ ਦੱਸੋ ਕਿਹਨੇ ਬੰਨੀ ਆ?
ਹਾਂ, ਇੱਧਰ ਰਣਜੀਤ ਕੌਰ, ਰਣਜੀਤ ਕੌਰ, ਇਹ ਦੋਨੇ ਭੈਣ ਭਰਾ, ਠੀਕ ਹੈ।
ਮੇਰੇ ਭਰਾ ਦਾ। ਮਾਮੂ, ਪੱਗ ਦੱਸੋ ਕਿਹਨੇ ਬੰਨੀ ਹੋਈ ਹੈ?
ਇਹ ਜਿਹੜੀ ਪੱਗ ਬੰਨੀ ਹੋਈ ਹੈ ਜੀ, ਇਹ ਆਹ ਕੁੜੀ ਨੇ ਪੱਗ ਬੰਨੀ ਹੈ, ਹੈ ਨਾ?
ਮੈਂ ਬੰਨੀ ਆ ਜੀ।
ਤੂੰ ਬੰਨੀ ਹੈ ਪੱਗ ਬਾਈ?
ਹਾਂਜੀ।
ਆਪਦੇ ਪੱਗ ਬੰਨ ਛੇਤੀ ਛੇਤੀ, ਇਸ ਤੋਂ ਪਹਿਲਾਂ ਕਿਸੇ ਤਰ੍ਹਾਂ ਪੈਣ।
ਕੁੱਟੋਗੇ ਵੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਰਾਜੂ ਬਾਈ, ਕੀ ਹਾਲ ਹੈ?
ਹੋਰ ਠੀਕ ਠਾਕ ਹੋ? ਵਧੀਆ ਵਧੀਆ।
ਬਹੁਤ ਵਧੀਆ। ਤੇ ਤੁਹਾਡਾ ਚਿਹਰਾ ਨਜ਼ਰ ਨਹੀਂ ਆ ਰਿਹਾ, ਮਾੜਾ ਇੱਧਰ ਆ ਜਾਊਗਾ। ਜਿਹੜਾ ਚਿਹਰੇ ਤੇ ਜਿਹੜੀ ਰੌਣਕ ਹੈ ਨਾ, ਉਹ ਦਿਖਾਉਣੀ ਹੈ।
ਲੋ ਜੀ ਲੋ, ਚੰਗੀ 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 ਤਰ੍ਹਾਂ ਦੇਖੋ ਜੀ।
ਹਾਂ, ਇਹ ਦੇਖੋ ਜੀ ਤੁਸੀਂ, ਇਹ ਉਹੀ ਮਿੱਤਰ ਆ ਜਿਹੜੇ ਨੂੰ ਤੁਸੀਂ ਕਹਿੰਦੇ ਹੁੰਦੇ ਵੀ ਜਿਹੜਾ ਉਂਗਲਾਂ ਲਾ ਕੇ ਚੰਗਾ ਨਹੀਂ ਕਰ ਰਿਹਾ ਬੰਦਾ, ਕਿੱਕਰ ਸਿੰਘ ਨੂੰ ਭੜਕਾਉਣ ਵਾਲਾ ਬੰਦਾ, ਠੀਕ ਹੈ ਨਾ?
ਹਾਂ, ਹਾਂਜੀ ਹਾਂਜੀ।
ਅਸਲ 'ਚ ਕਿੱਕਰ ਸਿੰਘ ਤਾਂ ਬਹੁਤ ਬਹੁਤ ਸਿਆਣਾ ਬੰਦਾ, ਠੀਕ ਹੈ, ਬਹੁਤ ਨਾਈਸ ਬੰਦਾ, ਪਰ ਜਿਹੜਾ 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 ਇਹ ਬੰਦਾ, ਹਾਂ, ਜਿਹੜਾ ਇਹ ਬੰਦਾ ਬਿੰਦਰ ਆ, ਇਹ ਬੰਦਾ ਉਹਨੂੰ ਭੜਕਾ ਕੇ ਗਲਤ ਕਰ ਦਿੰਦਾ।
ਬਹੁਤ ਨਾਈਸ ਬੰਦਾ, ਬਹੁਤ ਨਾਈਸ। ਰੀਅਲ ਜ਼ਿੰਦਗੀ ਦੇ ਵਿੱਚ, ਰੀਅਲ ਜ਼ਿੰਦਗੀ ਦੇ ਵਿੱਚ ਹੀ ਬਹੁਤ ਨਾਈਸ ਬੰਦਾ। ਵੈਸੇ ਨਾਈਸ ਮੈਂ ਵੀ ਹਾਂ।
ਹਾਂ, ਪਰ ਇਹ ਅਸੀਂ ਕਰ ਰਹੇ ਹਾਂ ਰੀਅਲ ਜ਼ਿੰਦਗੀ ਦੀ, ਰੀਅਲ ਦੀ ਨਹੀਂ ਗੱਲਬਾਤ ਨਾ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਲਓ ਜੀ, ਤੁਹਾਨੂੰ ਅਗਲੇ ਆਰਟਿਸਟਾਂ ਨਾਲ ਮਿਲਾਉਂਦੇ ਹਾਂ ਅਸੀਂ। ਇਹ ਨਵੀਨ ਆਪਣੇ ਡੀਓਪੀ, ਬਹੁਤ ਪਿਆਰਾ ਬੱਚਾ ਸਾਡਾ।
ਸਤਿ ਸ਼੍ਰੀ ਅਕਾਲ।
ਕਿੱਦਾਂ ਪੁੱਤਰ,
ਵਧੀਆ ਜੀ, ਤੁਸੀਂ ਦੱਸੋ ਮਾਮਾ?
ਠੀਕ ਹੈ?
ਹਾਂਜੀ, ਜਮਾ ਓਕੇ ਜੀ।
ਓਕੇ ਰਿਪੋਰਟ ਹੈ?
ਹਾਂਜੀ, ਰੋਟੀ ਖਾ ਲਈ ਜੀ, ਬਸ ਹੁਣ ਕੰਮ ਹੀ
ਰੋਟੀ ਖਾ ਲਈ? ਹੁਣ ਕੰਮ 'ਚ ਜੁੜ ਜਾਓ ਫਿਰ।
ਆ ਪਾ ਲਾ, ਕਾ ਪਾ ਲਾ।
ਜੁੜਦੇ ਹਾਂ ਜੀ।
ਹੂੰ ਲਓ ਇੱਧਰ ਮਿਲੋ ਬੇਬੇ, ਸਤਿ ਸ੍ਰੀ ਅਕਾਲ।
ਹਾਂਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹੋਰ ਠੀਕ ਹੋ?
ਹਾਂ, ਠੀਕ ਆ ਪੁੱਤ।
ਕਿਵੇਂ ਚੱਲ ਰਿਹਾ ਮਕਲਾਵਾ? ਕੀ ਕਹਿੰਦਾ ਤੁਹਾਡਾ ਸਾਡੀ
ਬਹੁਤ ਵਧੀਆ ਚੱਲ ਰਿਹਾ।
ਗੁਲਾਬਾ ਬੇਬੇ, ਤੇਰਾ
ਬੇਬੇ ਦਾ ਮਕਲਾਵਾ ਕੀ ਕਹਿੰਦਾ?
ਬੇਬੇ ਦਾ ਮਕਲਾਵਾ
ਮਕਲਾਵਾ।
ਹੈਂ?
ਬਹੁਤ ਵਧੀਆ ਚੱਲ ਰਿਹਾ ਪੁੱਤ।
ਤੇ ਖਾਣਾ ਪੀਣਾ ਖਾ ਲਿਆ ਤੁਸੀਂ?
ਹਾਂ, ਖਾ ਲਿਆ ਪੁੱਤ।
ਚਲੋ ਬਹੁਤ ਅੱਛੀ ਗੱਲ ਹੈ।
ਹਾਂਜੀ, ਮੈਨੂੰ ਸੱਚ
ਭੂਆ ਸਤਿ ਸ੍ਰੀ ਅਕਾਲ, ਕਿਵੇਂ ਲੋਟ ਹੋ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ ਹਾਂਜੀ, ਵਧੀਆ, ਠੀਕ ਠਾਕ।
ਸਨੀ
ਤੇ ਹੋਰ ਕੀ ਬਣਾ ਰਹੇ ਹੋ? ਕਿੱਦਾਂ ਚੱਲ ਰਿਹਾ ਮਕਲਾਵਾ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਤੁਹਾਡਾ ਪਸੰਦੀਦਾ ਕਿਰਦਾਰ ਕਿਹੜਾ ਮਕਲਾਵੇ ਦੇ ਵਿੱਚ?
ਸਾਰੇ ਹੀ ਹੈ ਜੀ ਬਾਬੇ।
ਸਾਰੇ ਤਾਂ ਹੈਗੇ ਆ, ਤੇ ਉਦੋਂ ਜ਼ਿਆਦਾ ਪਿਆਰਾ ਲੱਗਦਾ ਕਿੱਕਰ ਸਿਓ, ਭੈੜੇ ਮੂੰਹ
ਮੈਨੂੰ ਮਨਿੰਦਰ ਜ਼ਿਆਦਾ ਵਧੀਆ ਲੱਗਦੀ। ਕਿੱਕਰ ਸੇ ਹਰਕਤਾਂ ਕਰਦਾ।
ਕਿੱਕਰ ਸਿਉਂ ਬਣਾ ਲੈਣਾ ਸੀ, ਕਿੱਕਰ ਸਿਉਂ ਦਾ।
ਭੈੜੇ ਮੂੰਹ ਵਾਲਾ, ਹਨਾ? ਹਾਂ,
ਕਿੱਕਰ ਸੇ ਵੀ ਵਧੀਆ ਖਾ, ਠੀਕ ਹੈ, ਹਰਕਤਾਂ ਜਿਹੀਆਂ ਕਰਦਾ ਜਦੋਂ ਉਦੋਂ ਹੋਰ ਜਿਹੇ ਲੱਗਦੇ।
ਉਹ ਭੈੜਾ ਜਿਹਾ ਲੱਗਦਾ। ਲਓ ਜੀ, ਇਹ ਨੇ, ਇਹ ਨਵੇਂ ਆਰਟਿਸਟ ਆਏ ਸਾਡੇ ਕੋਲੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਰਾਜੀ ਆਪਣਾ?
ਸਤਿ ਸ਼੍ਰੀ ਅਕਾਲ।
ਇੰਟਰੋਡਕਸ਼ਨ ਦੇ।
ਵੀਰਪਾਲ ਜੀ, ਮੌੜ ਮੰਡੀ ਤੋਂ।
ਵੀਰਪਾਲ, ਤੁਸੀਂ ਕਿੱਥੋਂ ਆਏ ਹੋ? ਮੌੜ ਮੰਡੀ ਤੋਂ।
ਹਾਂਜੀ।
Very good. ਤੇ ਇਦੋਂ ਪਹਿਲਾਂ ਇਹ ਆਰਟਿਸਟ ਕੰਮ ਕਰ ਰਹੇ ਨੇ ਆਲਰੇਡੀ, ਤੇ ਆਪਣੇ ਹੁਣ ਮਕਲਾਵਾ 'ਚ ਵੀ ਤੇ ਕਰੀਬ 'ਚ ਵੀ ਤੁਸੀਂ ਇਹਨਾਂ ਨੂੰ ਦੇਖੋਗੇ। ਔਰ ਇੱਕ ਸਾਡੇ ਇਹ ਆਰਟਿਸਟ ਅੱਜ ਪਹਿਲੀ ਵਾਰੀ ਆਇਆ ਸਾਡੇ ਕੋਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮੈਡਮ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ ਸਰ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਵੀਰਪਾਲ ਕੌਰ ਜੀ।
ਤੁਹਾਡਾ ਨਾਮ ਵੀਰਪਾਲ ਕੌਰ?
ਹਾਂਜੀ।
ਤੁਹਾਡਾ ਨਾਮ ਵੀਰਪਾਲ ਕੌਰ?
ਹਾਂਜੀ।
ਬੱਲੇ, ਮੇਰੀ ਵੱਡੀ ਭੈਣ ਦਾ ਨਾਮ ਵੀਰਪਾਲ ਹੈ।
ਹਾਂਜੀ।
ਤੇ ਤੁਸੀਂ ਇੰਟਰੋਡਕਸ਼ਨ ਦਿਓ, ਕਿੱਥੋਂ ਤੁਸੀਂ?
ਸਰ, ਮੈਂ ਵੈਸੇ ਬਰਨਾਲੇ ਤੋਂ ਹਾਂ।
ਬਰਨਾਲੇ ਤੋਂ, ਠੀਕ ਹੈ ਜੀ।
ਹਾਂਜੀ।
ਲਓ ਤੁਸੀਂ ਜਦੋਂ ਹੁਣ ਇਹਨਾਂ ਨੂੰ ਦੇਖੋਗੇ ਨਾ ਕਿਰਦਾਰ ਦੇ ਵਿੱਚ, ਫਿਰ ਦੇਖੋ ਕਿਵੇਂ ਧੱਕ ਪੈਂਦੀ ਹੈ ਜੀ।
ਤੇ ਇੱਧਰ ਬੈਠੀ ਸਾਡੀ ਜੁੰਡਲ।
ਹਾਂਜੀ, ਮੇਰੇ ਕਰੈਕਟਰ ਨੂੰ ਤੁਸੀਂ ਮੁਕਲਾਵਾ ਦੇ ਵਿੱਚ ਬਹੁਤ ਪਿਆਰ ਦੇ ਰਹੇ ਹੋ।
ਹਾਂ,
ਤੇ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ, ਪਹਿਲਾਂ ਸੱਚ ਸਾਰਿਆਂ ਦਾ thank you, ਦਿਲੋਂ ਧੰਨਵਾਦ ਆ।
ਇਹ ਤੁਸੀਂ ਕਿਹੜਾ ਡਿਜ਼ਾਈਨ ਕੀਤਾ ਕੰਨਾਂ 'ਚ?
ਤੁਸੀਂ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਆ ਵੀ ਆਹ ਸੋਹਣੇ ਲੱਗਦੇ ਜਾਂ ਆਹ ਸੋਹਣੇ ਲੱਗਦੇ ਆ? ਪੁੱਛਣਾ ਤਾਂ ਮੈਂ ਸਰ ਨੂੰ ਸੀਗਾ। ਹਾਂਜੀ ਸਰ, ਤੁਸੀਂ ਦੱਸ ਦਿਓ ਪਹਿਲਾਂ।
ਮੈਨੂੰ ਤਾਂ ਇੱਧਰਲੇ ਸੋਹਣੇ ਲੱਗੇ ਆ ਵਾਲੇ ਗੋਲਡ ਵਾਲੇ।
ਇੱਧਰਲੇ ਓਕੇ, ਠੀਕ ਹੈ, ਫਿਰ ਆਹ ਆਪਾਂ ਕੈਨਸਲ ਕਰ ਦਿੰਨੇ ਆ, ਪਾ ਲੈਨੇ ਆ।
ਹਾਂ, ਇਹ ਕੈਂਸਲ ਕਰ। ਹਾਂਜੀ,
ਤੇ ਮੈਂ ਤਾਂ ਬਲੌਗ ਬਣਾਉਣਾ ਸ਼ੁਰੂ ਨਹੀਂ ਸੀ ਕੀਤਾ, ਸਰ ਨੇ ਮੈਨੂੰ ਦੱਸਤਾ ਵੀ ਹਾਂ ਕੰਮੋ ਤੂੰ ਵੀ ਸ਼ੁਰੂ ਕਰ ਲੈ, ਇਹ ਕੰਮ ਵੀ ਜ਼ਰੂਰੀ ਆ।
ਹਾਂ, ਇਹ ਕੰਮ ਵੀ ਕਰਨਾ ਹੈ। ਚਲੋ ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਇਹ ਹੁਣ ਤਿਆਰੀ ਵਿਆਰੀ ਚੱਲ ਰਹੀ ਹੈ ਜੀ। ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ ਵਿਰਾਟ ਮਹਿਲ ਹੈ, ਵਿਰਾਟ ਮਹਿਲ ਤੋਂ ਕਿੱਕਰ ਸਿੰਘ ਦਾ ਜਿਹੜਾ ਸਫ਼ਰ ਸ਼ੁਰੂ ਹੁੰਦਾ ਤੇ ਉਹ ਕਿਸ ਤਰੀਕੇ ਨਾਲ ਉਹ ਰੂਪ ਧਾਰਦਾ, ਤੁਹਾਨੂੰ ਮਿਲਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ। ਓਕੇ ਜੀ।
ਮੈਂ
ਲਓ ਹੁਣ ਅਸੀਂ ਜਿਹੜਾ ਹੈਗਾ ਵਿਰਾਟ ਮਹਿਲ ਤੋਂ ਮੈਂ ਬਣਨ ਲੱਗਿਆ ਕਿੱਕਰ ਸਿੰਘ ਤੇ ਗੁਰਭੇਜ ਤੋਂ ਇਹ ਬਣਨ ਲੱਗਿਆ ਭੇਜਾ। ਠੀਕ ਹੈ, ਹੁਣ ਉਸ ਬਾਅਦ ਜਦੋਂ ਤਿਆਰ ਹੁੰਦੇ ਫਿਰ ਤੁਹਾਨੂੰ ਦਿਖਾਉਂਦੇ ਆ। ਹੁਣ ਕਿੱਕਰ ਸਿੰਘ ਹੋ ਗਿਆ ਤਿਆਰ ਤੇ ਆਪਣਾ ਮੁਕਲਾਵਾ ਸੀਰੀਅਲ ਦੇ ਵਿੱਚ ਐਕਟਿੰਗ ਕਰਨ ਦੇ ਲਈ। ਹੁਣ ਮੈਂ ਫੁੱਲ ਗੈਟਅਪ 'ਚ ਹਾਂ ਜੀ। ਔਰ ਇਸ ਤੋਂ ਪਹਿਲਾਂ ਜਿਹੜਾ ਵਿਰਾਟ ਸੀ, ਵਿਰਾਟ ਦਾ ਹੁਣ ਕਿਰਦਾਰ ਖਤਮ ਹੈ, ਹੁਣ ਕਿੱਕਰ ਸਿੰਘ ਦਾ ਕਿਰਦਾਰ ਸ਼ੁਰੂ ਆ। ਤਾਂ ਜਿਹੜੀ ਬੋਲੀ ਆ ਉਹ ਵੀ ਬਦਲ ਗਈ ਹੈ, ਨਾਲ ਨਾਲ ਭਾਸ਼ਾ ਵੀ ਬਦਲ ਗਈ ਹੈ। ਤੇ ਹੁਣ ਤੁਹਾਨੂੰ ਅੱਗੇ ਸੀਨ ਦਿਖਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ, ਹਨਾ।
ਹੋ ਖੜਾ।
ਨਹੀਂ ਯਾਰ,
ਐਕਸ਼ਨ। ਤੁਸੀਂ ਦੱਸੋ ਬਾਈ ਜੀ, ਇਹਦਾ ਕੀ ਹੱਕ ਸੀ ਮੇਰੇ ਘਰ ਵਾਲੇ ਦੀ ਬਾਂਹ ਫੜਨ ਦਾ?
ਕੌਣ ਕਹਿੰਦਾ ਤੇਰੇ ਘਰ ਵਾਲੀ ਦੀ ਬਾਂਹ ਫੜੀ ਐ? ਐਂ ਭੌਂਕਦੀ ਐ ਤਾਂ।
ਕਿਉਂ ਐਵੇਂ ਕਿਉਂ ਭੌਂਕੂੰਗੀ ਮੈਂ?
ਹਾਂਜੀ
ਪਹਿਲਾਂ ਨਾ ਜਦੋਂ ਇਹਨਾਂ ਦਾ ਬੇਅੰਤ ਦਿਨ ਹੁੰਦਾ ਸੀਗਾ ਤੇ ਮੀਂਹ ਆਉਂਦਾ ਸੀ ਰੋਜ਼, ਹੁਣ ਮੇਰੇ ਵਾਲੇ ਦਿਨ ਹੋਣ ਲੱਗ ਗਿਆ ਕੰਮ।
ਹਾਂ, ਵਧੀਆ ਠੰਡ ਕਰਾਤੀ।
ਨਹੀਂ ਨਹੀਂ, ਹਰ ਵਾਰੀ ਆ ਜਾਂਦਾ।
ਹਾਂਜੀ ਦੋਸਤੋ, ਮੁਕਲਾਵਾ ਮੂਵੀ ਤੁਹਾਨੂੰ ਚੱਲ ਪਤਾ ਚੱਲੀ ਜਾਂਦੀ ਹੈ ਸਾਡੀ, ਉਹਦੀ ਟੀਮ ਹੁਣ ਚਾਹ ਦਾ ਆਨੰਦ ਮਾਣ ਰਹੀ ਹੈ। ਹਾਂਜੀ, ਪੀ ਲਈ ਮੈਡਮ ਜੀ ਚਾਹ?
ਹਾਂਜੀ,
ਅਜੀਤੋਂ ਨੇ ਚਾਹ ਬਣਾਈ ਹੈ, ਸਾਰਾ ਧੂੰਆਂ ਚੁੱਲ੍ਹੇ ਦਾ ਵਿੱਚ ਫੂਕ ਕੇ ਦੇਤੀ ਚਾਹ, ਉਹ ਸਵਾਦ ਨਹੀਂ ਬਣਾਈ।
ਨਾਲੇ ਪੀਂਦੇ ਧੂਏ ਵਾਲੀ ਹੁੰਦੀ।
ਸਾਰਿਆਂ ਤੋਂ ਵੱਡਾ ਆਰਟਿਸਟ ਸਾਡਾ। ਹਾਂਜੀ, ਕੀ ਕਹਿਣਾ ਚਾਹੋਗੇ?
ਇਹ ਮਾਰਦਾ ਜੀ ਹੱਥ। ਇਹ ਸਾਡੀ ਪਿਆਰੀ ਪਿਆਰੀ ਬੇਬੇ ਹੈ।
ਕਦੀ ਚਾਹ ਪੀ ਚਾਹ ਪੀ ਲਈ ਬੇਟਾ ਅਸੀਂ, ਬਹੁਤ
ਅੱਛਾ,
ਬੇਬੇ ਤੇ ਚਾਹ।
ਵਧੀਆ ਚਾਹ ਸੀਗੀ।
ਓਕੇ।
ਹੂੰ, ਸਾਡੀ ਪਿਆਰੀ ਪਿਆਰੀ ਬੇਬੇ ਹੈ।
ਹਾਂਜੀ ਭੂਆ ਜੀ।
ਬਹੁਤ ਵਧੀਆ ਚਾਹ ਹੋਣੀ ਹੈ, ਬੇਬੇ ਦੀ ਨੂੰਹ ਨੇ ਬਣਾਈ ਨਾ, ਰਣਜੀਤ ਕੌਰ।
Very good. ਹਾਂਜੀ ਵੀਰਪਾਲ ਜੀ।
ਚਾਹ ਬਹੁਤ ਵਧੀਆ ਸੀ ਬਈ।
ਨਾ, ਹੁਣ ਚਾਹ ਤੇ ਤਾਂ ਨਹੀਂ ਚਰਚਾ ਕਰੀ ਜਾਣੀ, ਕੁਝ ਹੋਰ ਵੀ ਦੱਸ ਦਿਓ।
ਚਾਹ ਤੇ ਕਰਦੇ ਨੇ।
ਦੇਖੋ ਵੀ ਹਾਂ, ਇੱਕ ਮਿੰਟ।
ਹੋਰ ਇੱਕ ਮਿੰਟ, ਇੱਧਰ ਕਰੋ, ਇੱਧਰ ਕੈਮਰਾ ਇੱਧਰ ਕਰੋ। ਸਾਡਾ ਅੱਜ ਫਸਟ ਦਿਨ ਆ ਤੇ ਅਸੀਂ ਬਹੁਤ ਨਰਵਸ ਸੀ ਪਹਿਲਾਂ ਆਉਣ ਤੋਂ ਕਿ ਪਤਾ ਨਹੀਂ ਕਿਵੇਂ ਕੁਝ ਹੋਊਗਾ ਨਾ, ਜਾ ਕੇ ਕਿਵੇਂ ਲੱਗੂਗਾ, ਪਰ ਨਹੀਂ ਇਹੋ ਜਿਹਾ ਕੁਝ ਨਹੀਂ।
ਵੀ ਹਲੇ ਸੀਨ ਕਰਨ ਤੋਂ ਬਾਅਦ ਪਤਾ ਲੱਗੂ।
ਸਾਰੇ ਆ, ਨਹੀਂ ਮਿਲ ਕੇ ਬਹੁਤ ਪਹਿਲਾਂ ਪਤਾ ਲੱਗ ਗਿਆ, ਮਿਲ ਕੇ ਪਤਾ ਲੱਗ ਗਿਆ।
ਨਹੀਂ ਲੱਗ ਗਿਆ, ਪਹਿਲੇ ਪਤਾ ਲੱਗ ਗਿਆ, ਪਹਿਲੇ ਪਤਾ ਲੱਗ ਗਿਆ।
ਸਾਰੇ ਫੈਮਿਲੀ ਵਾਂਗੂ ਆ, ਬਹੁਤ ਵਧੀਆ ਨੇ ਸਾਰਿਆਂ ਦਾ ਨੇਚਰ।
ਪਹਿਲਾਂ ਤੈਨੂੰ ਕਿਤੇ ਐ ਤੇ ਸੀ ਜਾਂਦਿਆਂ ਨੂੰ ਵੀ ਕੁੱਟਦੇ ਨੇ।
ਕੁੱਟਣ ਦਾ ਨਹੀਂ ਸੀਗਾ, ਘਬਰਾਹਟ ਜੀ ਸੀਗੀ ਹਨਾ ਵੀ ਫਸਟ ਵਾਰ ਜਾਂਦੇ।
ਨਹੀਂ, ਜਿਹੜਾ ਤਾਂ ਜਿਹੜਾ ਤਾਂ ਰਣਜੀਤ ਕੌਰ ਆਪਦੀ ਵੀਡੀਓ ਭੇਜਦਾ ਜਿੱਥੇ ਵੀ ਕਿਸੇ ਭੇਜਦਾ ਵੀ ਆਹ ਆਹ ਚੈਨਲ ਤੇ ਮੈਂ ਕੰਮ ਕਰਦੀ ਆ,
ਹਾਂਜੀ ਸਰ ਜੀ,
ਵਧੀਆ ਜੀ।
ਤੁਸੀਂ ਨਾਲ ਕੰਮ ਕਰਨਾ, ਉਹਦੀ ਨੂੰ ਜਵਾਬ ਦੇ ਦਿੰਦੇ ਆ ਨਾ ਵੀ ਉਸ ਤੋਂ ਕੁੱਟ ਪੈਂਦੀ ਹੈ।
ਕਿੱਥੋਂ ਆਏ ਆ ਤੁਸੀਂ? ਹਾਂਜੀ ਹਾਂਜੀ, ਆਹ ਸਰ ਅੱਜ ਕੋਟਕਪੂਰੇ ਤੋਂ ਆਏ ਆ, ਮੁਕਲਾਵਾ ਮੂਵੀ 'ਚ ਨਜ਼ਰ ਆਉਣਗੇ ਤੁਹਾਨੂੰ।
ਕੋਟਕਪੂਰੇ।
ਕੀ ਕਿਰਦਾਰ ਆ ਮਾਮੂ ਇਹਨਾਂ ਦਾ ਜੀ?
ਇਹਨਾਂ ਦਾ ਬੜਾ ਘੈਂਟ ਕਿਰਦਾਰ ਆ, ਬਸ ਕਿਰਦਾਰ ਸਰਪ੍ਰਾਈਜ਼ ਆ ਹਲੇ।
ਓਕੇ, ਤੇ ਇਹਨਾਂ ਨੂੰ ਤੁਸੀਂ ਜਾਣਦੇ ਹੋ ਹਨਾ?
ਹਾਂ, ਆਲਰੇਡੀ ਲੁੱਤੀ ਲਾਈ ਬਿੰਦਰ ਤੀਲੀ ਲਾਉਣ ਵਾਲਾ।
ਗਾਲਾਂ ਵੀ ਬਹੁਤ, ਹਾਂ, ਗਾਲਾਂ ਵੀ ਬਹੁਤ ਕੱਢਦੇ ਹੋ ਤੁਸੀਂ।
ਵੀ ਲੁੱਤੀ ਵਾਲਾ ਵਾਲਾ ਭਾਈ ਕਿੱਕਰ ਬਹੁਤ ਸਾਫ ਬੰਦਾ।
ਅੱਜ ਦੇ ਮੁਕਲਾਵੇ ਦਾ ਇਹ ਸੀਨ ਜਿਹੜਾ ਬਹੁਤ ਵਧੀਆ ਰਿਹਾ, ਕਿਉਂਕਿ ਜਿਹੜਾ ਇਹ ਤੋਂ ਪਹਿਲਾਂ ਸੀਨ ਹੁੰਦੇ ਸੀ ਗਰਮੀ ਬੜੀ ਹੁੰਦੀ ਸੀ, ਪਰ ਅੱਜ ਮੌਸਮ ਨੇ ਸਾਡਾ ਸਾਥ ਦਿੱਤਾ, ਬਹੁਤ ਬਹੁਤ ਵਧੀਆ ਸੀਨ ਰਿਹਾ ਅੱਜ।
ਅੱਜ- ਅੱਜ ਘੈਂਟ
ਰੋਮਾਂਟਿਕ ਮੌਸਮ ਆ।
ਹਾਂ, ਅੱਜ ਕਿਸੇ ਦੇ ਵੀ ਚਿਹਰੇ ਤੇ ਇੱਕ ਮੁੜਕੇ ਦੀ ਇੱਕ ਬੂੰਦ ਵੀ ਨਹੀਂ।
ਰੋਮਾਂਚਕ।
ਐਂ ਲੱਗਦਾ ਜਿਵੇਂ ਰੱਬ ਨੇ ਏਸੀ ਲਾਤਾ ਹੋਵੇ।
ਜੀ ਜੀ ਹਾਂਜੀ।
ਬਾਹਲੀ ਲੱਗਦੀ ਹੈ ਸਾਡੇ ਘਰੇ।
ਠੀਕ ਹੈ ਮਾਸੀ ਜੀ।
ਹਾਂ ਭਾਈ, ਸਾਡੇ ਘਰੇ ਤਾਂ ਬਾਹਲੀ ਗਰਮੀ ਆ, ਇੱਥੇ ਤਾਂ ਏਸੀ ਲੱਗਿਆ ਸਮਝੋ।
ਇੱਕ ਅੱਜ ਮੀਂਹ ਪੈ ਕੇ ਵੀ ਥੋੜਾ ਜਿਹਾ ਮੌਸਮ ਠੰਡਾ ਜਿਹਾ, ਐਡਾ ਉਹ ਨਹੀਂ ਹੈਗਾ।
ਨਹੀਂ, ਜਿਵੇਂ ਆਪਾਂ ਨਿੰਮ ਥੱਲੇ ਮੰਜੇ ਡਾਹ ਲੈਂਦੇ ਆ ਨਾ, ਪਰ ਲੱਗਦੀ ਨਹੀਂ ਗਰਮੀ, ਹਵਾ ਚੱਲਦੀ ਸੀ ਕੱਲ ਵਧੀਆ।
ਉਹ ਖੁੱਲੀ ਹਵਾ ਲੱਗਦੀ।
ਹਾਂ, ਜੇ ਲੋ ਜੀ ਚੱਲਣ ਲੱਗੀ ਤਾਂ ਫੇਰ ਲੱਗਿਆ ਕਰੂ ਗਰਮੀ। ਕੰਮੋਂ ਨੂੰ ਪੁੱਛੋ, ਇਹਨੇ ਕੁਝ ਕਹਿਣਾਗਾ।
ਨਾ, ਮੈਂ ਤਾਂ ਮੇਰੇ ਚਾਦਰੇ।
ਉਬਲਾ ਤਾਂ ਬੜੀ ਲੱਗੀ। ਆ ਦੇ ਵੀ ਮਾਸੀ, ਮਾਸੀ ਨੇ ਦੇਖਿਆ।
ਸਮਝ ਗਿਆ ਮਾਮਾ, ਸਮਝ ਗਿਆ ਬਸ। ਮੈਂ ਮੈਂ ਆਹ ਵਲੌਗ ਚ ਬੋਲੂੰਗੀ ਨਾ ਬਈ।
ਉਹ ਆਪਦੇ ਵਲੌਗ ਲਈ ਤਿਆਰ ਹੋ ਰਹੀ ਹੈ।
ਹਾਂ, ਫਿਰ ਇਹ ਐ ਚਾਹੁੰਦੀ ਆ ਵੀ ਇਹ ਬੰਦ ਕਰ ਦੇਵੇ।
ਵਲੌਗ ਵਲੌਗ ਅੰਦਰੋਂ ਜਿਹੜੇ ਹਾਵ ਭਾਵ ਨੇ ਉਹ ਬਾਹਰ ਨੂੰ ਆਉਂਦੇ ਆ।
ਨਹੀਂ ਹਟਦਾ ਹੀ ਨਹੀਂਗਾ। ਮੈਂ ਬੰਦ ਕਰੇ ਤੇ ਮੈਂ ਕੈਮਰਾ ਚੱਕਾਂ, ਗੱਲ ਤਾਂ ਹੈ।
ਗੈਂਗਲੈਂਡ, ਗੈਂਗਲੈਂਡ, ਹਾਂ।
ਹਾਂਜੀ।
ਕੱਲ ਪਿਛਲੇ ਹਫਤੇ ਰਿਲੀਜ਼ ਹੋਈ ਹੈ ਨਾ?
ਪਤਾ ਨਹੀਂ, ਦੇਖੀ ਨਹੀਂ ਮਾਮਾ।
ਅੱਜ ਫਿਲਮ ਰਿਲੀਜ਼ ਹੋਈ ਹੈ ਗੁਰੂ ਨਾਨਕ ਜਹਾਜ਼। ਮੈਨੂੰ ਅੱਜ ਅੱਜ ਆ ਫਰਾਈਡੇ।
ਕੱਲ ਚੁੱਲ੍ਹੇ ਮੂਹਰੇ ਸੀਨ ਕੀਤਾ ਸੀ ਗੈਂਗਲੈਂਡ, ਦੇਖਣ ਦਾ ਟਾਈਮ ਹੀ ਨਹੀਂ ਲੱਗਿਆ, ਰਾਤ ਨੀਂਦ ਕੀ ਆਈ।
ਮੇਰੀ ਲਾਟਰੀ ਲੱਗੀ ਹੈ ਸਾਢੇ ਚਾਰ ਸੌ ਦੀ।
ਫਿਰ ਉਹਦੇ ਵਿੱਚ ਤੁਸੀਂ ਕਹਿੰਦੇ ਨਾ, ਧੁੱਪੇ ਮੈਂ ਪਕਾਈਆਂ ਰੋਟੀਆਂ।
ਹੋਰ।
ਕਿਵੇਂ ਕਿਵੇਂ?
ਅਸ਼ਕੇ।
ਧੁੱਪੇ ਮੈਂ
ਰੰਗ ਚੋ ਕੇ ਪਰਾਤ ਵਿੱਚ ਪੈ ਗਿਆ, ਧੁੱਪੇ ਮੈਂ ਪਕਾਈਆਂ ਰੋਟੀਆਂ ਵੇ ਮੁੰਡਿਆ ਅਸ਼ਕੇ।
ਚਲੋ ਜੀ, ਠੀਕ ਹੈ ਜੀ, ਬਾਏ ਬਾਏ। ਉਧਰ ਸਾਡੀ ਹਰਪ੍ਰੀਤ ਭੈਣ, ਇਹ ਸਭ ਤੋਂ ਵੱਡੀ ਸੇਵਾ ਨਿਭਾਉਂਦੀ ਆ।
ਇਹ ਗੱਲ ਜਿਹੜੀ ਤੁਹਾਨੂੰ ਖਾਣਾ ਪੀਣਾ ਪੂਰਾ।
ਹਾਂ।
ਅੱਜ ਤੁਸੀਂ
ਚਲੋ ਚਲੋ ਕਰ ਦਿੰਦੇ।
ਮੁਰਾਦ ਮਾਮੇ ਦੀ ਉਹ ਇੱਕ ਚੀਜ਼ ਨੋਟ ਕਰੋ।
ਭੈਣ ਕਹਿੰਦੀ ਵੀ ਮੈਨੂੰ
ਅਸੀਂ ਉਦਘਾਟਨ ਕੀਤਾ ਸੀਗਾ, ਅੱਜ ਚਾਦਰਾ ਬੰਨ ਚੁੱਕੇ ਨੇਗੇ।
ਲੱਗਦੀ ਮੇਰੇ।
ਅੱਛਾ, ਹਾਂ।
ਚਾਦਰਾ ਬੰਨ ਲਿਆ।
ਸੀ ਨਾ?
ਹਾਂਜੀ, ਉਸ ਦਿਨ ਬਲੌਗ ਚ ਕੀਤਾ ਸੀਗਾ ਤੇ ਖੋਲਿਆ ਸੀਗਾ।
ਹੂੰ।
ਚਲੋ ਠੀਕ ਹੈ ਜੀ, ਬਾਏ ਬਾਏ। ਲਓ ਜੀ ਮਾਮੂ ਜੀ, ਕੁਝ ਹੋਰ ਕਹਿਣਾ ਚਾਹੋਗੇ?
ਹੁਣ ਉਹਨੂੰ ਤਾਂ ਵਿਚਾਰੀ ਨੂੰ
ਧਿਆਨ ਗਈ।
ਹੁਣ ਮੈਂ ਲੱਗੀ ਪਈ।